Ne <Gülüşmeler> <Sessizlik> <gülüşmeler> <Gülüşmeler> getireyim? ਮਾਤੇ ਕੀ ਨਾਮ ਹੈ ਬੁਲਜੀਤ ਦਾ ਮਾਤੇ ਕੀ ਕਹਣਾ ਚਾਹੂ ਮੇ ਤੁਹਾਡੀ ਜਿਹੜੀ ਬੇਡੇ ਦੀ ਡੈਥ ਹੋਈ ਹੈ ਕੀ ਕਾਰਨ ਬਣਿਆ ਨਸ਼ੇ ਦਾ ਕਾਰਨ ਨਹੀਂ ਹੋਣਾ ਜੀ ਕਿਵੇਂ ਡੈਥ ਹੋਈ ਹੈ ਨਸ਼ੇ ਨਹੀਂ ਹੋਈ ਹੈ ਜੀ ਹੂੰ ਕਿਸ ਤਰ੍ਹਾਂ ਨਸ਼ਾ ਕਰਦਾ ਸੀਗਾ ਇੱਕ ਤਾਂ ਵੀ ਲਾਉਂਦਾ ਸੀ ਦੂਬੀਆ ਕੋਈ ਆਪ ਦਾ ਕੈਪਸੂਲ ਪੂਸੂਲ ਨਹੀਂ ਖਾਂਦਾ ਸੀਗਾ ਨਹੀਂ ਸਰਕਾਰ ਤਾਂ ਵੱਡੇ ਵੱਡੇ ਵਾਅਦੇ ਕਰਦੀ ਸੀ ਨਸ਼ੇ ਬੰਦ ਕਰਤੇ ਕੰਟਰੋਲ ਕਰਤਾ ਬਦਲਾ ਲਿਆ ਤਾਂ ਕਿ ਲੱਗਦਾ ਸਰਕਾਰ ਦਾ ਫਾਇਦਾ ਹੋਇਆ ਸਰਕਾਰ ਦਾ ਕਰ ਪੱਟੇ ਆ ਗਿਆ ਚੰਗਾ ਪਨ ਕਰੋਂਗੇਗਾ ਕੁਝ ਹੀ ਰੋਕਣ ਦੀ ਕੋਸ਼ਿਸ਼ ਕੀਤੀ ਸੀ ਬੇ ਜੀ ਕੁਮਾ ਹੱਥ ਬੰਨ੍ਹਦੀ ਕੂਕਟ ਮਾਰ ਵੀ ਕਰਦੀ ਸੀ ਜਿਹਨੋਂ ਵਾਲਾ ਹੋ ਜਾਂਦਾ ਮਗਰ ਵੀ ਫਿਰਦੀ ਸੀ ਸਾਰਾ ਦਿਨ ਜਿੰਨੀਆਂ ਚ ਫਿਰਦੀ ਰਹਿੰਦੀ ਵੀ ਆਇ ਨਾ ਹੋ ਜੇ ਆਇ ਨਾ ਹੋ ਜੇ ਉਹ ਫਿਰ ਕੱਲਾ ਸੀ ਸਾਰਾ ਕਰਦਾ ਪਰਿਵਾਰ ਦਾ ਸਾਰਾ ਕੱਲਾ ਕੀ ਕਹਿਣਾ ਚਾਹੁੰਗਾ ਜਿਹੜੇ ਸਰਕਾਰਾਂ ਬਣੀਆਂ ਨੇ ਵਾਅਦੇ ਕਰਦੀਆਂ ਨੇ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਗਾ ਜਿਹੜੇ ਬਾਦ ਦੇ ਪੁੱਤ ਜਿਹਨੂੰ ਨਸ਼ਾ ਕਰਾ ਹਸਾਰੇ ਆ ਵੀ ਬੇਤੁਰੀ ਕੀ ਜਾਂਦਾ ਮਾਮਾ ਨੇ ਜਿਹੜੇ ਹਨ ਆਂਦਰਾ ਬਲੁੰਦਰੀਆਂ ਯਾਰੀਆਂ ਕੁਖਾਂ ਖਾਲੀ ਹੋ ਰਹੀਆਂ ਨੇ ਕੀ ਨਾਮ ਹੈ ਜੀ ਮੈਂ ਸਾਫ ਦਾ ਸਰਪੰਚਨ ਛੱਤਰ ਸਿੰਘ ਪਿੰਡ ਕੋੜਾ ਤਲਾ ਸੁਮਿੰਦਰ ਸਾਹਿਬ ਕੀ ਕਹਿਣਾ ਚਾਹੋਗੇ ਤੁਹਾਡੇ ਪਿੰਡ ਵਿੱਚ ਜਿਹੜੀ ਲਗਾਤਾਰ ਮੋਤਾਂ ਹੋ ਰਹੀਆਂ ਨੇ ਨਸ਼ਾ ਕਾਰਨ ਜਾਂ ਕੀ ਬਣ ਰਿਹਾ ਹੈ ਇਹ ਨਸ਼ੇ ਦਾ ਕਾਰਨ ਜੋ ਸਰਕਾਰਾਂ ਤੇ ਕੋਈ ਇਹਦਾ ਕੰਟਰੋਲ ਨਹੀਂ ਹੋ ਰਿਹਾ ਪ੍ਰਸ਼ਾਸਨ ਦੀ ਇਹਦੇ ਵਾਸਤੇ ਕੋਈ ਗੌਰ ਨਹੀਂ ਪੰਜਵੇਂ 7ਵੇਂ ਦਿਨ ਸਾਡੇ ਨੌਜਵਾਨਾਂ ਨੇ ਮੋਤਾਂ ਹੋ ਰਹੀਆਂ ਨੇ ਘਰ ਪੱਟੇ ਘਾਰੇ ਨੇ ਇਹ ਵੀ ਕੋਲੋਂਤਾ ਬੇਟਾ ਸੀ ਸਾਡਾ ਜੋ ਇਹਨਾਂ ਵਪਤਾ ਪਹਿਲਾਂ ਸਰਬਸ ਹੋ ਗਿਆ ਇਹੀ ਕਮਾਂਪੇ ਦਾ ਸਹਾਰਾ ਸੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਅੱਗੇ ਤੋਂ ਇਹਦੇ ਵਾਸਤੇ ਕੋਈ ਸਖਤ ਕੰਟਰੋਲ ਕਰਕੇ ਪ੍ਰਸ਼ਾਸਨ ਨੂੰ ਕਹਿ ਕੇ ਵੀ ਇਹ ਜੋ ਸਰੇ ਆਮ ਸਾਡੇ ਪਿੰਡਾਂ ਚ ਝੋਲਿਆ ਚ ਨਸ਼ਾ ਵਿਕਰੇ ਹੈ ਬੱਚੇ ਨਸ਼ੇ ਨਾਲ ਗ੍ਰਸਤ ਹੋ ਰਹੇ ਨੌਜਵਾਨ ਪੀੜ੍ਹੀ ਸਾਡੀ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ ਅਸੀਂ ਬੇਨਤੀ ਕਰਦੇ ਆਂ ਭਗਵੰਤ ਮਾਨ ਸਰਕਾਰ ਨੂੰ ਜੋ ਸਰਕਾਰ ਚ ਬਦਲਾ ਦੇ ਨਾਂ ਤੇ ਆਈ ਸੀ ਅੱਜ ਦੇਖੋ ਪੂਰਾ ਖਲਾਰਾ ਪੈ ਰਿਹਾ ਹੈ ਤੀਜੇ ਚੌਥੇ ਦਿਨ ਹਰ ਇੱਕ ਪਿੰਡ ਚ ਇੱਕ ਅਰਥੀ ਉੱਠ ਰਹੀ ਹੈ ਆ ਹੁਣ ਪੰਜ-ਸੱਤ ਦਿਨ ਪਹਿਲਾਂ ਇੱਕ ਲੜਕਾ ਸਾਡਾ ਨੌਜਵਾਨ ਇਸ ওভারਡੋਜ਼ ਦੇ ਕਾਰਨ ਉਹਦੀ ਮੌਤ ਹੋਈ ਕੋਈ ਨਸ਼ੇ ਦੇ ਕਾਰਨ ਐਕਸੀਡੈਂਟ ਨਾਲ ਮੌਤ ਹੋ ਜਾਂਦੀ ਹੈ ਕੋਈ ਓਵਰਡੋਜ਼ ਪੈ ਕੇ ਰਾਤ ਉੱਪੇ ਆ ਰਹੇ ਜਾਂਦਾ ਟੀਕੇ ਗੋਲੀਆਂ ਸਮਾਇਕ ਚਿੱਟਾ ਇਹ ਹਰ ਇੱਕ ਝੋਲਿਆਂ ਚ ਲੈ ਲੈ ਕੇ ਮੋੜਾਂ ਤੇ ਕਿਤੇ ਆਪਣਾ ਕੈਂਚੀਆਂ ਨੇ ਕਿਤੇ ਵੀ ਲਾ ਲੋ ਪ੍ਰਸ਼ਾਸਨ ਇਹਦੇ ਵਾਸਤੇ ਕੋਈ ਗੌਰ ਨਹੀਂ ਕਰ ਰਿਹਾ ਜੋ ਕਮੇਟੀਆਂ ਬਣਾਈਆਂ ਹੋਈਆਂ ਨੇ ਜੇ ਕਮੇਟੀ ਕੋਈ ਕਹਿੰਦੀ ਹੈ ਤਾਂ ਇਹ ਜਿਹੜੇ ਨਸ਼ਈ ਨੇ ਉਹਨਾਂ ਦੇ ਘੜ ਪੈਂਦੇ ਨੇ ਉਹ ਵੀ ਕੁਝ ਨਹੀਂ ਕਰ ਸਕਦੇ ਉਹਨਾਂ ਦਾ ਘਰ-ਬਾਰ ਫੂਕਣ ਤੱਕ ਜਾਂਦੇ ਆ ਇਹ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਵੀ ਹੋਰ ਕਿਸੇ ਦਾ ਘਰ ਨਾ ਪਟਿਆ ਜਾਵੇ ਇਹ ਤੇ ਆਸੀ ਸਾਡੀ ਹੱਥ ਵਨ ਕੇ ਸਾਰੇ ਨਗਰ ਦੇ ਅਰਜ਼ੇ ਵੀ ਇਸ ਵਾਸਤੇ ਖਾਸ ਧਿਆਨ ਦਿੱਤਾ ਜਾਵੇ ਪ੍ਰਸ਼ਾਸਨ ਨੂੰ ਕਹਿ ਕੇ ਸਖਤਾਈ ਕਰਾਈ ਜਾਵੇ ਜੋ ਪਿੰਡਾਂ ਚ ਨਸ਼ਾ ਵਿਕਦਾ ਹੈ दारू ਖੁੱਲਿਆਂ ਮਨਜਾਇਸ਼ ਸ਼ਰਾਬ ਵਿਕਦੀ ਹੈ ਲਿਆ ਕੇ ਬਾਹਰੋਂ ਹਰਿਆਣੇ ਦੀ ਸ਼ਰਾਬ ਪਿੰਡਾਂ ਚ ਵੇਚੀ ਜਾ ਰਹੀ ਹੈ ਘਰਾਂ ਚ ਜਾ ਕੇ ਸਪਲਾਈ ਹੋ ਰਹੀ ਹੈ ਝੋਲਿਆਂ ਚ ਜਾ ਜਾ ਗੋਲੀਆਂ ਵੇਚਦੇ ਆ ਚਿੱਟਾ ਵੇਚਦੇ ਆ ਇਹਦੇ ਉੱਤੇ ਕੋਈ ਸਰਕਾਰ ਤਾਂ ਇਧਰ ਵਾਸਤੇ ਕੋਈ ਧਿਆਨ ਨਹੀਂ ਸਿਰਫ ਸਰਕਾਰ ਤਾਂ ਕਿਕਲੀਆਂ ਗਾਉਣ ਤੇ ਰਹਿ ਗਈ ਇਸ ਕਰਕੇ ਸਾਨੂੰ ਭਗਵੰਤ ਮਾਨ ਨੂੰ ਬੇਨਤੀ ਹੈ ਪੁਰਜੋਰ ਵੀ ਇਹ ਸਾਡੇ ਜੋ ਨੌਜਵਾਨ ਬੱਚੇ ਤੀਜੇ ਚੌਥੇ ਦਿਨ ਹਰੇਕ ਘਰ ਚੋਂ ਅਰਥੀ ਉੱਠਲੀ ਆ ਕੱਲੇ ਕੱਲੇ ਪੁੱਤ ਦਾ ਮਾਮਾ ਕਿਵੇਂ ਚੱਲਣ ਗਿਆ ਪੈਣਾ ਜ ਨਹੀਂ ਆ ਕਹਿੰਦੇ ਵੀਰ ਮਰ ਰਹੇ ਹੈ ਇਹ ਬਹੁਤ ਹੀ ਮਦਭਾਗੀ ਘਰ ਹੈ ਇਸ ਕਰਕੇ ਬੇਨਤੀ ਹੈ ਸਾਡੀ ਸਾਡੇ মিডিਆ ਨਾਲ ਰਹੀ ਤੇ ਇਹ ਉੱਤੇ ਗੱਲ ਪਹੁੰਚਾਈ ਜਾਵੇ ਤਾਂ ਕਿ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ ਇਹਦੇ ਵਾਸਤੇ ਖਾਸ ਨਸ਼ੇ ਵਾਸਤੇ ਧਿਆਨ ਦਿੱਤਾ ਜਾਵੇ ਅਸੀਂ ਹੋਰ ਸਰਕਾਰ ਤੋਂ ਕੁਝ ਨਹੀਂ ਮੰਗਦੇ ਆ ਸਾਡੇ ਪੁੱਤ ਬਚਾਏ ਜਾਣ ਸਪਰਸਾ ਤੁਸੀਂ ਗੱਲ ਕੀਤੀ ਹੈ ਨਸ਼ੇੜੇ ਸਰੇਮ ਬਿਕ ਰਿਆ ਨੇ ਥਾਣਾ ਕਿਹੜਾ ਪੈਂਦਾ ਪਾਨੂੰ ਥਾਣਾ ਸਾਨੂੰ ਭਿੱਖੀ ਪੈਂਦਾ ਹੈ ਜ਼ਿਲ੍ਹਾ ਸਾਨੂੰ ਮਾਨਸਾ ਪੈਂਦਾ ਹੈ ਐਸਐਸਪੀ ਮਾਨਸਾ ਪੈਂਦਾ ਹੈ ਅਸੀਂ ਬਹੁਤ ਵਾਰੀ ਕਿਹਾ ਹੈ ਜਿਹੜੀਆਂ ਦੁਕਾਨਾਂ ਸਰੇਮ ਬਿਕ ਰੀਆਂ ਨੇ ਭਿੱਖੀ ਸਰੇ ਆਮ ਨਸ਼ਾ ਬਿਕ ਰਿਆ ਹੈ ਝੋਲਿਆਂ ਚ ਪਾਪਾ ਇੱਥੋਂ ਜਵਾਕ ਜਾਂਦੇ ਆ ਤੇ ਲੈ ਕੇ ਆਉਂਦੇ ਆ ਕੋਈ ਕੰਟਰੋਲ ਨਹੀਂ ਇਹਦੇ ਉੱਤੇ ਕੋਈ ਪ੍ਰਸ਼ਾਸਨ ਦਾ ਤੇ ਬਸ ਤੇ ਧਿਆਨ ਨਹੀਂ ਕੋਈ ਲਿਖਤੀ ਰੂਪ ਜਵਾਕ ਨੇ 8 ਵਜੇ ਤੋਂ ਕੋਈ ਬੰਦਾ ਨਹੀਂ ਨਿਕਲ ਸਕਦਾ ਸਰਾਹਾਂ 'ਚ ਬਹਿ ਬਹਿ ਇਹ ਨਸ਼ੇ ਲਾਉਂਦੇ ਐ ਖੂਹਾਂ ਹੋ ਰਹੀਆਂ ਨੇ ਚੋਰੀਆਂ ਹੋ ਰਹੀਆਂ ਨੇ ਇਸ ਵਾਸਤੇ ਕੋਈ ਸਰਕਾਰ ਧਿਆਨ ਨਹੀਂ ਦੇ ਰਹੀ ਕੋਈ ਲਿਖਤੀ ਰੂਪ ਦਿੱਤਾ ਗਿਆ ਪੰਚਾਇਤ ਨੂੰ ਥਾਣੇ ਵੱਲੋਂ ਵੀ ਸਾਡੇ ਪਿੰਡਾਂ ਆ ਇਸ ਤਰ੍ਹਾਂ ਕੋਈ ਨਹੀਂ ਕੀਤਾ ਉਹ ਜਾਤੀ ਤੌਰ ਤੇ ਅਸੀਂ ਕਈ ਵਾਰੀ ਮਿਲ ਕੇ ਪ੍ਰਸ਼ਾਸਨ ਨੂੰ ਧਿਆਨ ਦਿਵਾਇਆ ਚੁੱਕੇ ਹਾਂ ਕੋਈ ਵੀ ਮੰਤਰੀ ਵਗੈਰਾ ਆਉਂਦਾ ਉਹ ਤੋਂ ਵੀ اسی ਆਵਾਜ਼ ਠੋਣੇ ਆ ਵੀ ਇਹ ਸਾਡਾ ਜਿਹੜਾ ਪੀੜੀ ਖਤਮ ਹੁੰਦੀ ਜਾ ਰਹੀ ਹੈ ਨਸ਼ਿਆਂ ਦੇ ਨਾਲ ਇਸ ਵਾਸਤੇ ਖਾਸ ਧਿਆਨ ਦਿੱਤਾ ਜਾਵੇ ਕਿ ਇਹਨਾਂ ਨਸ਼ਿਆਂ ਨੂੰ ਬੰਦ ਕੀਤਾ ਜਾਵੇ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਬਾਈ ਜੀ ਕੀ ਨਮ ਹੈ ਮਸਜਿਦ ਤਿਆਰੀ ਗੁਰਪ੍ਰੀਤ ਕੀ ਕਹਿਣਾ ਚਾਹੋਗੇ ਤੁਹਾਡੇ ਜਿਹੜਾ ਰਿਸ਼ਤੇਰ ਸੀਗਾ ਜਿਹੜਾ ਬਾਈ ਦੀ ਡੈਥ ਹੋਈ ਆ ਨਹੀਂ ਮੇਰਾ ਸਾਲਾ ਸੀ ਜੀ ਇਹ ਨਸ਼ੇ ਦੀ ਬੋਡਰ ਵਾਲੀ ਮੌਤ ਹੋਈ ਆ ਬਹੁਤ ਜ਼ਿਆਦਾ ਨਸ਼ਾ ਹੋ ਰਿਹਾ ਜੀ ਸਾਡੀ ਤਾਂ ਸਰਕਾਰ ਅੱਗੇ ਹੀ ਬੇਨਤੀ ਆ ਜੀ ਕਿ ਨਸ਼ਾ ਬੰਦ ਕਰਨ ਕੋਈ ਸਹਾਇਤਾ ਕਰਨ ਨੂੰ ਮੋੜੋ ਨਾ ਕਿੰਨਾ ਕੰਦਾ ਸੀ ਜੀ ਸਾਡਾ ਸਾਡਾ ਚਲਾ ਗਿਆ ਇੱਕ ਹੋਰ ਦਿੱਤੀ ਪੁੱਤਰਾ ਕਿਸੇ ਦਾ ਮਰੀ ਜੀ ਇਹਦੇ ਘਰ ਤੇ ਬਹੁਤ ਹਾਲਾਤ ਮਾੜੇ ਨੇ ਜਿਸ ਤਰ੍ਹਾਂ ਨਸ਼ੇ ਦੀ ਗੱਲ ਕੀਤੀ ਕਿਸ ਤਰ੍ਹਾਂ ਨਸ਼ੇ ਵਿਕ ਰਹੇ ਇੱਥੇ ਨਸ਼ਾ ਚਿੱਟਾ ਜੀ ਸਮਾਏ ਕੀ ਨੇਚਰ ਸ਼ਰਾਬ ਵੀ ਖਿਮਕ-ਖਿਮਕ ਬੇਕਰ ਰਹੇ ਨੇ ਸ਼ਰਾਬ ਵੀ ਨੇ ਸੜਕਾਂ ਤੇ ਮੋੜਾਂ ਹਰ ਇੱਕ ਥਾਂ ਵਿ ਸੱਤ ਨਹੀਂ ਬੈਂਤੀ ਜੀ ਕੋਈ ਸਖਤ ਸੱਤ ਕਾਨੂੰਨ ਬਣਾਵੇ ਨਸ਼ੇ ਦੇ ਦਿੱਤਲੀ ਆਪਾਂ ਨੂੰ ਕੋਈ ਫਾਇਦਾ ਨਹੀਂ ਸਾਡੇ ਘਰ ਅੱਜ ਭੈਣ ਪਹਿਰੇ ਨੂੰ ਤਿੱਤਲੀ ਬੰਦੇ ਫਰਦੇ ਨਹੀਂ ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ